ਹਾਏ ਹਾਏ ਮੰਮੀ, ਉੱਤੇ ਆਉਂਦਿਆਂ ਤੇ ਪਹਿਲਾਂ ਲੱਤਾਂ ਹੀ ਥੱਕ ਜਿਆ ਕਰਨੀਆਂ ਵਾ।
ਲੈ ਚਲੋ ਵਧੀਆ ਹੋ ਗਿਆ ਫਿਰ।
ਕਿਚਨ ਨਾਲ ਹੀ ਆ।
ਘਰ ਵਧੀਆ ਬਣਿਆ ਧੀਏ ਤੇਰਾ।
ਘਰ ਤੇ ਸੋਹਣਾ ਵਧੀਆ ਬਣਿਆ।
ਗਰਮੀ ਲੱਗਣ ਲੱਗ ਪਈ ਆ ਹਨਾ।
ਇੱਕ ਦੱਸਾਂ, ਇਸ ਗੱਲ ਦਾ ਸੁੱਖ ਹੋ ਗਿਆ ਵੀ ਜਿਹੜਾ ਸਮਾਨ ਥਾਂ ਥਾਂ ਹੀ ਲੱਗਾ ਹੀ ਵਿੱਚੇ ਮਿਲ ਗਿਆ।
ਹਰ ਇੱਕ ਚੀਜ਼ ਅੰਦਰ ਹੀ ਅੰਦਰ ਹੀ ਰਿਹਾ ਕਰੂਗੀ।
ਨਾਲੇ ਵੇਖ ਲਓ, ਥੋੜਾ ਜਿਹਾ ਹੱਥ ਮਾਰਿਆ ਤੇ ਸਾਫ ਸੁਥਰਾ ਲੱਗਣ ਲੱਗ ਪਿਆ ਘਰ ਹਨਾ।
ਲੱਗਣ ਤੇ ਲੱਗ ਪਿਆ ਸਾਫ ਸੁਥਰਾ, ਪਰ ਅਜੇ ਨਾ ਰੀਝ ਨਾਲ ਸਫਾਈ ਕਰਨ ਵਾਲੀ ਆ।
ਉਹ ਹੁਣ ਦੀਦੀ ਜਦੋਂ ਰਹਿਣ ਲੱਗ ਪਏ ਨਾ ਤੁਸੀਂ, ਫਿਰ ਜ਼ਿਆਦਾ ਤੁਹਾਨੂੰ ਵਧੀਆ ਲੱਗਣ ਲੱਗ ਪੈਣਾ ਹਨਾ।
ਹੂੰ। ਆਹੋ, ਹੁਣ ਇਹਨੂੰ ਆਨੀ ਆ ਵੀ ਗੱਲ ਕਰ ਘਰੇ।
ਨਾਲੇ ਬੰਦ ਦਾ ਤੇ ਖੁੱਲੇ ਦਾ ਬੜਾ ਫਰਕ ਪੈਣਾ, ਕਜਾ ਰੋਜ਼ ਹੱਥ ਵੱਜਣਾ ਚੀਜ਼ਾਂ ਨੂੰ ਤੇ ਕਜਾ ਕਦੇ ਕਦਾਈ ਵੱਜਣਾ।
ਆਹੋ, ਨਹੀਂ ਸਹੀ ਆ। ਆ ਹਾਂ, ਨਹੀਂ ਆਹ ਕੰਮ ਕਰਾਉਣ ਤੇ ਵੀ ਬੜਾ ਖਰਚਾ ਆ ਜਾਂਦਾ ਵਾ।
ਰੋਜ਼ ਰੋਜ਼ ਸਫਾਈ ਹੁੰਦੀ ਰਹੇ ਨਾ। ਹੋਰ ਕੀ।
ਚੱਲ ਵਧੀਆ, ਸਭ ਕੁਝ ਬਣਿਆ ਬੱਤਰਿਆ ਤੈਨੂੰ ਮਿਲ ਗਿਆ। ਹੋਰ ਤੈਨੂੰ ਕੀ ਚਾਹੀਦਾ ਸੀ?
ਇੱਕ ਰੂਮ ਆ ਵਾ ਹਨਾ।
ਹਾਂਜੀ, ਅਜੇ ਸਾਫ ਸਫਾਈ ਹੋਣ ਵਾਲੀ ਹੈ ਇੱਧਰ ਵੀ,
ਨਹੀਂ, ਇਹ ਵੀ ਵਧੀਆ ਬਣਿਆ ਅਲਮਾਰੀਆਂ ਵੀ ਦੋਵਾਂ ਥਾਈਂ ਆ।
ਖਲਾਰਾ ਪਿਆ ਵਾ ਵਾ।
ਹਰ ਚੀਜ਼, ਮਤਲਬ ਹਰ ਚੀਜ਼ ਬਣੀ ਆ।
ਮੈਂ ਤੇ ਬਹਿਣ ਲੱਗੀ ਹਾਂ।
ਬਹਿਣ ਲੱਗੀ ਆ ਓਦਾਂ ਮੈਂ ਨਾ ਤੇਰੇ ਭਾਜੀ ਦੇ ਗਲ ਪਈ ਜੰਨੀ ਹਾਂ ਵੀ ਪਤਾ ਨਹੀਂ ਕੀ ਇਹਨਾਂ ਨੇ ਕੀਤਾ ਹੋਣਾ ਤੇ ਕੀ ਨਹੀਂ, ਪਰ ਨਾ ਹੈ ਵਧੀਆ।
ਇੱਧਰ ਆ ਜਾ, ਉੱਧਰ ਆ ਜਾ ਦੀਦੀ, ਇੱਥੇ ਬਹਿ ਜਾ ਮੰਮੀ।
ਤੇ ਸਾਲੀ ਭਣੋਈਏ ਨੇ ਕੰਮ ਵਧੀਆ ਕੀਤਾ ਈ।
ਨਹੀਂ ਨਹੀਂ, ਘਰ ਬਹੁਤ ਸੋਹਣਾ ਵਾ, ਫਿਰ ਮੇਰਾ ਜਮਾ ਘਰ ਹਨਾ।
ਆਹੋ, ਰੂਮ ਦੋ ਹਨਾ।
ਰੂਮ ਵੀ ਕਾਫੀ ਖੁੱਲੇ ਆ ਦੀਦੀ।
ਖੁੱਲੇ ਆ।
ਫਿਰ ਪਸੰਦ ਕਿਹਦੀ ਹੋਈ, ਰੁਪਿੰਦਰ ਦੀ ਕਿ ਮਣੀ ਦੀ ਹੋਈ ਆ?
ਹਾਂਜੀ,
ਹਾਂ, ਵਧੀਆ ਰੂਮ ਆ। ਡਰਾਇੰਗ ਰੂਮ ਸਭ ਤੋਂ ਜ਼ਿਆਦਾ ਖੁੱਲਾ ਹੀ ਓ।
ਹਾਂਜੀ
ਡਰਾਇੰਗ ਰੂਮ ਸਭ ਤੋਂ ਜ਼ਿਆਦਾ ਖੁੱਲਾ, ਸਭ ਤੋਂ ਵਧੀਆ। ਤੁਸੀਂ ਤੇ ਵੇਖ ਕੇ ਗਈਆਂ ਨਾ, ਤੁਸੀਂ ਤਾਂ ਤਸੱਲੀ ਨਾਲ ਬੈਠੀਆਂ ਤੇ ਮੈਨੂੰ
ਹਾਂਜੀ। ਨਹੀਂ ਕਿੰਨੀ ਵਾਰੀ।
ਨਹੀਂ ਤੂੰ, ਅਸੀਂ ਤਸੱਲੀ ਕਰ ਗਏ, ਤੂੰ ਆਪਣੀ ਤਸੱਲੀ ਕਰ ਹੁਣ।
ਚੈਨ ਨਹੀਂ ਆਉਣ ਡਿਆ, ਮੈਂ ਘੁੰਮ ਘਾਮ ਕੇ ਵੇਖਾਂ। ਤੇ ਉੱਪਰ ਵੀ ਛੋਟਾ ਪੋਰਸ਼ਨ ਉੱਪਰ ਵੀ ਨਾ ਦੋ ਰੂਮ ਤੇ ਕਿਚਨ ਬਾਥਰੂਮ ਬਣਿਆ, ਉੱਪਰ ਵੀ ਵਧੀਆ ਬਣਿਆ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ। ਉੱਪਰ ਉਸ ਤੋਂ ਉੱਪਰ ਵੀ ਵਧੀਆ, ਛੱਤ ਸਾਰੀ ਖੁੱਲੀ ਹੈ।
ਪਰ ਮੰਮੀ ਇੱਕੋ ਗੱਲ ਮਾੜੀ ਆ, ਜਿਹੜਾ ਸੈਪਰੇਟ ਪੌੜੀਆਂ ਨਹੀਂ ਹੈਗੀਆਂ ਉੱਪਰ ਵਾਸਤੇ ਹਨਾ।
ਕਾਹਦੀ? ਅੱਛਾ, ਹੁਣ ਉਹ
ਨਹੀਂ ਨਹੀਂ, ਅਜੇ ਕਿਹੜਾ ਦੀਦੀ ਤੁਸੀਂ ਕਿਸੇ ਨੂੰ ਦੇਣਾ ਵਾ, ਜਦੋਂ ਦੇਣਾ ਉਦੋਂ ਵੇਖੀ ਜਾਏ।
ਉੱਪਰਲਾ ਪੋਰਸ਼ਨ ਰੈਂਟ ਤੇ ਚੜਿਆ ਹੋਏ। ਦੇਣਾ ਤੇ ਨਹੀਂਗਾ, ਤੇ ਉੱਪਰ ਸੈਪਰੇਟ ਪੌੜੀਆਂ ਚੜ੍ਹ ਵੀ ਨਹੀਂ ਸਕਦੀ, ਹੁਣ ਨਹੀਂ ਚੜ੍ਹ ਸਕਦੀਆਂ।
ਚੱਲ ਇੰਨਾ ਨਾ ਸੋਚੋ, ਹੁਣ ਤੁਹਾਡਾ ਘਰ ਬੜਾ ਸੋਹਣਾ ਬਣਿਆ, ਕਿਰਾਏ ਤੇ ਚੜਾਉਣਾ ਏਦਾਂ ਕਰਨ ਹਨਾ।
ਨਹੀਂ, ਘਰ ਤੇ ਸੋਹਣਾ ਵਾ।
ਧੀਏ, ਸਾਰੀਆਂ ਚੀਜ਼ਾਂ ਨਹੀਂ ਮਿਲਦੀਆਂ ਹੁੰਦੀਆਂ।
ਉਹੀ ਨਾ,
ਜੇ ਤੂੰ ਕਵੇਂ ਸਭ ਕੁਝ ਐ ਬਰਾਬਰ ਮਿਲੇ, ਉਹ ਨਹੀਂ ਮਿਲਣਾ।
ਹਾਂ, ਚੱਲ ਆ ਬਾਹਰ ਵੇਖੀਏ ਭਲਾ।
ਕੋਈ ਨਾ ਕੋਈ ਕਮੀ ਆ ਹੀ ਜਾਂਦੀ ਹੁੰਦੀ ਆ।
ਵੇਖ ਕੇ ਆਓ ਹੁਣ ਤੁਸੀਂ ਚੰਗੀ ਤਰ੍ਹਾਂ।
ਰੁਪਿੰਦਰ, ਜਦੋਂ ਸ਼ਾਮਾਂ ਪਿਆ ਕਰਨਗੀਆਂ ਨਾ ਤੇ ਇੱਥੇ ਥੱਲੇ ਉਤਰ ਕੇ ਵਿਆਹ ਕਰਾਂਗੇ, ਕਿੰਨਾ ਵਧੀਆ ਲੱਗਿਆ ਕਰੂਗਾ।
ਹਾਂਜੀ, ਹਾਂ, ਚਾਰੇ ਪਾਸੇ ਖੁੱਲੀਆਂ ਸੜਕਾਂ ਵਾ ਦੀਦੀ, ਗੱਡੀ ਲੱਗਣ ਨੂੰ ਵੀ ਵੇਖੋ ਜਗ੍ਹਾ ਕਿੰਨੀ
ਬਹੁਤ ਸੋਹਣੀ ਪਾਰਕਿੰਗ ਬਣੀ ਆ, ਪਰ ਉਹ ਪਤਾ ਨਹੀਂ ਕਿਵੇਂ ਸਾਰਾ ਗੰਦ ਇੱਥੇ ਪਾਇਆ ਹੋਇਆ ਈ, ਵੇਖ ਕਿੱਦਾਂ।
ਹਨਾ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਅੱਛਾ, ਭੈਣ ਨੂੰ ਲੈ ਕੇ ਦਿੱਤਾ ਘਰ?
ਹਾਂਜੀ ਹਾਂਜੀ, ਇਹ ਮੇਰੇ ਵੱਡੀ ਭੈਣ ਆ ਨਾ, ਇਹਨਾਂ ਨੂੰ ਲੈ ਕੇ ਦਿੱਤਾ ਜੇ।
ਹਾਂਜੀ, ਅਸੀਂ ਤੁਹਾਡੇ ਗੁਆਂਢੀ ਬਣ ਗਏ ਜੇ।
ਅੱਛਾ ਅੱਛਾ, ਸਾਡੇ ਗੁਆਂਢੀ ਬਣ ਗਏ ਜੇ, ਫੇਰ ਤੇ
ਹਾਂਜੀ।
ਹਾਂਜੀ, ਇਹ ਵੀ ਲੱਗ ਗਈ ਆ ਦੀਦੀ ਤੁਹਾਡੇ।
ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਅੱਛਾ, ਇਹ ਬੰਨਿਆ ਦੀਦੀ ਉਹਨਾਂ ਦਾ ਘਰ?
ਹਾਂ, ਇਹਨਾਂ ਦਾ ਮਕਾਨ ਆ, ਹਾਂਜੀ।
ਆਹ ਸਾਈਡ ਤੇ ਸਾਡਾ ਹੈ।
ਹਾਂਜੀ।
ਠੀਕ ਆ, ਤੁਹਾਨੂੰ ਵਧਾਈਆਂ ਹੋਣ।
ਹਾਂਜੀ।
ਮੈਨੂੰ ਤੇ ਹੁਣ ਛੇਤੀ ਛੇਤੀ ਮੈਂ ਇੱਥੇ ਸ਼ਿਫਟ ਹੋਵਾਂ, ਪਰ ਮੈਂ ਹੋ ਨਹੀਂ ਪਾਉਣ ਡਈ।
ਅੱਛਾ, ਨਹੀਂ ਛੇਤੀ ਆਓ ਨਾ ਸਾਡੇ ਲਾਗੇ ਤੁਸੀਂ।
ਹੋਰ ਕੀ।
ਹਾਂਜੀ, ਰਿਹਾਇਸ਼ ਹੋ ਜੇ ਤੇ
ਹਾਂਜੀ ਹਾਂਜੀ
ਦੋਵੇਂ ਇਹ ਵੀ ਅਸੀਂ ਜਿੱਦਾਂ ਦੋਵੇਂ ਭੈਣਾਂ ਵੀ ਸਾਡੀ ਸਿਸਟਰ ਹੀ ਸਮਝ ਲਓ
ਇਹੀ ਵੇਖਣ ਡਈ ਆ।
ਹਾਂਜੀ।
ਹਨਾ।
ਤੇ ਹੋਰ ਕੀ,
ਬਸ ਬਸ।
ਰੌਣਕ ਹੋ ਜਾਣੀ ਲਾਗੇ।
ਸਿਆਣੇ ਆਂਦੇ ਹੁੰਦੇ ਆ, ਕੁੜਮ ਬਗੋਚੇ ਹੋਈਏ ਤੇ ਗਵਾਂਢ ਨਾ ਹੋਈਏ,
ਹਾਂ, ਬਿਲਕੁਲ ਬਿਲਕੁਲ।
ਹਮ, ਹਾਂਜੀ।
ਹੈ ਕਿ ਨਹੀਂ ਹੈ? ਗਵਾਂਢ ਤਾਂ ਸਭ ਤੋਂ ਪਹਿਲਾਂ। ਹਾਂਜੀ, ਤੇ ਘਰ ਤੇ ਬੜਾ ਸੋਹਣਾ। ਮੈਂ ਦੀਦੀ ਅਸਲੀ ਆਈ ਨਹੀਂ ਹਾਂ ਵੇਖਣੇ, ਸਾਲੀ ਭਣਵਈਆ ਤੇ ਨਾਲ ਮੰਮੀ।
ਇਹਨਾਂ ਨੇ ਨਹੀਂ ਦੇਖਿਆ ਦੀਦੀ ਦੇ ਘਰ ਉਦੋਂ
ਅੱਛਾ ਅੱਛਾ, ਇਹ ਅੱਜ ਹੀ ਆਏ ਜੇ?
ਹਾਂਜੀ, ਅੱਜ ਹੀ ਆਈ, ਇਹਨਾਂ ਨੇ ਮੈਨੂੰ ਫੋਟੋਆਂ ਵੀਡੀਓ ਹੀ ਵਿਖਾ ਲਈਆਂ ਸੀ। ਅੱਜ ਮੈਂ ਕਿਹਾ ਵੇਖਾਂ ਤੇ ਨਾਲੇ ਮੈਂ ਆਖਣੀ ਹਾਂ ਕਿਸੇ ਨਾ ਕਿਸੇ ਨੂੰ ਇੱਥੇ ਸ਼ਿਫਟ ਕਰਾਂ ਤੇ ਘਰ ਤਾਲਾ ਖੁੱਲਾ ਰਵੇ, ਦੀਵਾ ਬੱਤੀ ਜਗੇ ਹਨਾ, ਵਧੀਆ ਲੱਗਦਾ।
ਅੱਛਾ ਅੱਛਾ। ਹਾਂ ਹਾਂ, ਇਹ ਤੇ ਚਾਹੀਦਾ ਵਾ ਵੀ ਘਰ ਖੁੱਲ੍ਹਾ ਰਹੇ ਤੇ ਵਧੀਆ ਰਹਿੰਦਾ।
ਹਾਂਜੀ, ਇਹੋ ਵਿਚਾਰ ਜੀ ਆਉਣ ਡਈ ਸੀ ਮਨ ਦੇ ਵਿੱਚ।
ਹਾਂਜੀ।
ਤੇ ਘਰ ਚਲੋ ਸੋਹਣਾ ਵਾ ਹਨਾ।
ਸੋਹਣਾ ਬਣਿਆ।
ਹੁਣ ਤੇ ਗਰਮੀ ਆ ਤੇ ਧੁੱਪੇ ਇੱਥੇ ਬੰਦਾ ਬਹਿ ਸਕਦਾ ਜਿੱਦਾਂ ਮਰਜ਼ੀ ਸਿਆਲਾਂ ਨੂੰ।
ਹਾਂਜੀ ਹਾਂਜੀ। ਤੇ ਆਹ ਚੇਅਰ ਲੱਗੀਆਂ ਨੀ, ਅਸੀਂ ਵੀ ਸਰਦੀਆਂ ਦੇ ਇੱਥੇ ਸਾਹਮਣੇ ਬਹਿੰਦੇ ਆ ਤੇ ਇਹ ਵੀ ਸਾਹਮਣੇ ਬਿਹਾ
ਨਹੀਂ।
ਹਾਂਜੀ, ਨਹੀਂ ਬਹੁਤ ਵਧੀਆ।
ਕਰੀ ਆਣ ਕੇ। ਹੋਰ ਕੀ, ਏਦਾਂ ਹੀ ਵਿਆਹ ਕਰਾਂਗੇ ਆਂਢ ਗੁਆਂਢ।
ਗੱਲਾਂ ਬਾਤਾਂ ਮਾਰਦੇ ਰਹੋ। ਹੋਰ
ਆਂਢ ਗੁਆਂਢ ਵਧੀਆ ਕਿ ਵੈਸੇ ਵੀ ਕਲੋਨੀ ਸੋਹਣੀ ਆ, ਵਧੀਆ ਵਾ।
ਚਾਰ ਚਫੇਰੇ ਗੁਰਮੀਤ ਰੌਣਕ ਬੜੀ ਓਦਾਂ ਤੇਰੇ ਲਾਗੇ।
ਕਲੋਨੀ ਸੋਹਣੀ ਆ। ਘਰ ਹਾਂ।
ਹਾਂਜੀ, ਬਹੁਤ ਸੋਹਣੀ ਜਗ੍ਹਾ ਵਾ।
ਬਹੁਤ ਸੋਹਣੀ ਜਗ੍ਹਾ ਤੇ ਲਿਆ। ਸਾਲੀ ਨੂੰ ਵੀ ਮਾੜਾ ਥੋੜੀ ਲੈਣਾ।
ਹੋਰ ਕੀ।
ਨਹੀਂ ਨਹੀਂ, ਬਹੁਤ ਵਧੀਆ ਇਹਨਾਂ ਦੀ ਰਹਿ ਰਲੀ ਆ।
ਹਾਂ, ਰਲੀ ਆ, ਸਹੀ ਗੱਲ ਆ।
ਜੀਜੇ ਸਾਲੀ ਦੀ ਰਹਿ ਫਿਰ ਰਲ ਰਲਦੀ ਹੁੰਦੀ ਆ।
ਰਲਦੀ ਰਲਦੀ ਹੈ।
ਮੇਰਾ ਤੇ ਇਰਾਦਾ ਥੱਲੇ ਦੁਕਾਨ ਜਿਹੜੀ ਉਹ ਵੀ ਰੈਂਟ ਤੇ ਦੇਵਾਂ ਤੇ ਚੱਲ ਚਹਿਲ ਪਹਿਲ ਹੁੰਦੀ ਰਹਿੰਦੀ ਆ।
ਹਾਂ ਹਾਂ, ਸਹੀ ਗੱਲ ਆ, ਚਾਹੀਦੀ ਹੈ।
ਹਾਂਜੀ ਹਾਂਜੀ।
ਹਾਂਜੀ,
ਜਿੰਨੀ ਰੌਣਕ ਹੋਈ ਓਨੀ ਵਧੀਆ।
ਓਨੀ ਵਧੀਆ। ਚਲ ਆ ਜਾਓ, ਤੁਹਾਨੂੰ ਮੰਗਾ ਕੇ ਕੁਛ ਚਾਹ ਪਾਣੀ ਖਵਾ ਲਈਏ, ਪਿਆ ਲਈਏ। ਅਜੇ ਤੇ ਅਸੀਂ ਇੱਥੇ ਰਸੋਈ 'ਚ ਅਜੇ ਕੁਛ ਬਣਾਇਆ ਹੀ ਨਹੀਂ।
ਚਾਹ ਚਾਹ ਹੀ ਬਣਾ ਲੈਂਦੇ ਆ।
ਨਹੀਂ ਨਹੀਂ, ਕੋਈ ਨਾ।
ਗੁਰਮੀਤ, ਕੀ ਕਰਨੀ ਆ?
ਹਾਂਜੀ। ਆਹ ਕਰੇਲੇ ਰੁਪਿੰਦਰ ਨੇ ਛਿੱਲੇ ਸੀ ਤੇ ਮੈਂ ਕਿਹਾ ਲਿਆ ਲੂਣ ਲਾ ਕੇ ਰੱਖੀਏ, ਫਿਰ ਕੌੜੇ ਨਹੀਂ ਬਣਦੇ ਹੁੰਦੇ।
ਤੇ ਤੂੰ ਇੱਧਰ ਹੀ ਪੱਕੀ ਇੱਧਰ ਦੇ ਘਰ ਸਾ- ਕੰਮ ਸਾਂਭੀ ਜਾਣਾ ਕਿ ਘਰੇ ਵੀ ਜਾਣਾ ਵਾ ਆਪਾਂ ਕੋ?
ਆਹੇ ਤੇ ਜੇ ਉੱਥੇ ਬੈਠੇ ਆ ਤੇ ਮਾੜਾ ਹੱਥ ਹਿਲਾ ਦਾਂਗੇ ਤੇ ਕਿਹੜੀ ਆਖਰ ਆ ਚੱਲੀ। ਤੁਸੀਂ ਤੇ ਇਸ ਤਰ੍ਹਾਂ ਕਰਦੇ ਵੀ ਜਿਵੇਂ ਮੈਂ ਬਹਿਣਾ ਹੀ ਹੁੰਦਾ ਮੰਜੇ ਤੇ ਹੀ ਬਸ।
ਉਹ ਮੈਂ ਤੈਨੂੰ ਆਹ ਗੱਲ ਨਹੀਂ ਕਹਿਣ ਦਿਆ, ਮੈਂ ਤੈਨੂੰ ਕਹਿੰਦਾ ਕੱਲ ਸਾਰੀ ਦਿਹਾੜੀ ਦੀ ਸੱਸ ਨਾਲ ਚਲੇ ਗਿਆ।
ਹਾਂ, ਇੱਥੇ ਹੀ ਬੈਠੀ ਸੱਸ ਉਹਦੀ, ਸੱਸ ਸੱਸ ਲਾਈ, ਮਾਸੀ ਨੀ ਆਖਿਆ ਜਾਂਦਾ ਤੁਹਾਡੇ ਕੋਲੋਂ?
ਉਹ ਚੱਲ ਮਾਸੀ ਕਹਿ ਦਿੰਦਾ ਵਾ। ਮੈਂ ਕੱਲ ਸਾਡੀ ਮਾਸੀ ਨਾਲ ਚਲੇ ਗਿਆ, ਉੱਥੇ ਟਾਈਮ ਲਾਇਆ ਤੇ ਸ਼ਾਮਾਂ ਨੂੰ ਮੁੜ ਕੇ ਆਇਆ ਤੇ ਹਨੇਰਾ ਹੋ ਗਿਆ।
ਹੂੰ।
ਤੇ ਚੱਲ ਤੇ ਕੱਲ ਉਹਨੂੰ ਕੋਈ ਪਤਾ ਥੋ ਹੈ ਨਹੀਂ ਰੁਪਿੰਦਰ ਨੂੰ, ਉਹਨੂੰ ਮਾੜੀ ਜੀ ਦੁੱਧ ਤੱਕ ਮਿਲਦੀ ਆ ਵੀ ਹਾਂ ਜੀ ਕੰਮ ਹੋਣਾ ਬੜਾ, ਭੱਜ ਕੇ ਆ ਜਾਓ ਦਵਾ ਦਵ, ਭੱਜ ਕੇ ਆ ਜਾਓ ਕਾਦੀਆਂ ਨੂੰ।
ਆ ਜਾਓ ਇੱਥੇ ਤੁਸੀਂ ਤੇ ਇੱਥੇ ਹੀ ਬਸ।
ਹਾਂ, ਇੱਥੇ ਹੀ ਤੇ ਬਸ।
ਨਹੀਂ ਤੇ ਦੱਸੋ ਮੈਂ ਵੀ ਕੀ ਕਰਾਂ ਹੁਣ, ਜਦੋਂ ਉਹਨੂੰ ਨਹੀਂ ਪਤਾ, ਜਿੱਦਾਂ ਉਹਦੇ ਘਰਦਿਆਂ ਨੇ ਆਖਿਆ ਹੋਣਾ ਤੇ ਉਦਾਂ ਹੀ ਨਾ।
ਹਾਂ,
ਹੁਣ ਆਪਣੇ ਸਿਰ ਸਿਰ ਥੋੜੀ ਆ ਵੀ ਜਿੱਦਾਂ ਮਰਜ਼ੀ ਕਰ ਲੂਗੀ।
ਤੇ ਹੁਣ ਉਹ ਜ਼ਬਾਨ ਨਾਲ ਕੋਈ ਪਤਾ ਉਹ ਹੈ ਨਹੀਂਗਾ ਵੀ ਕਦੋਂ ਛਬੀਲ ਲਾਉਣੀ ਕਦੋਂ ਨਹੀਂ ਲੱਗਣੀ। ਉਹਨੇ ਜਦੋਂ ਲਾਉਣੀ ਹੋਊਗੀ ਲਾਉਣੀ ਹੋਊਗੀ, ਆਪਾਂ ਚੱਲੀਏ ਘਰ ਨੂੰ।
ਉਹ ਮੈਂ ਇਹ ਥੋੜਾ ਜ਼ਰੂਰੀ ਆਨੀ ਆ ਵੀ ਹਾਂ ਉਹ ਲਾਏਗੀ ਤੇ ਮੈਂ ਫੇਰ ਹੀ ਜਾਣਾ ਵਾ, ਚਲੇ ਜਾਂਦੇ ਆ ਮੰਮੀ।
ਹਾਂ, ਮੇਨ ਕੰਮ ਤੇਰਾ ਜਿਹੜਾ ਸੀ ਤੂੰ ਵੇਖ ਆਈ ਆ ਕੋਠੀ ਕਾਠੀ ਵੇਖ ਆਈ ਆ, ਵਧੀਆ ਪਸੰਦ ਆਈ ਆ ਨਾ ਕੋਠੀ ਤੈਨੂੰ?
ਮੈਂ ਕੋਠੀ ਤੇ ਬਹੁਤ ਸੋਹਣੀ, ਬਹੁਤ ਵਧੀਆ ਲੱਗੀ ਆ।
ਆਹੋ, ਕੱਲ ਤੇ ਮੇਰੇ ਤੋਂ ਬਗੈਰ ਹੀ ਚਲੇ ਗਏ ਤੁਸੀਂ। ਮੈਂ ਤੇ ਮਹਾ ਉਹ ਮਾਸੀ ਕਦੀ ਇਹ ਘਰ 'ਚ ਅੱਜ ਇੱਥੇ ਜਾਣਾ ਵਾ, ਚੱਲ ਏਦਾਂ ਕਰ ਰਾਹ 'ਚ ਫਲਾਣਾ ਟੱਬਰ ਪੈਣਾ ਉੱਥੇ ਵੀ ਹੋ ਚੱਲੀਏ।
ਤੇ ਫਿਰ ਉਹਦਾ ਮੁੰਡਾ ਘਰ ਹੈ ਨੀ, ਤੇਰੀ ਤੁਰ ਕੇ ਜਾਂਦੀ ਆ, ਤੇ ਜੇ ਨਾਲ ਚਲੇ ਵੀ ਗਏ ਤੇ ਕਿਹੜੀ ਆਖਰ ਹੈਗੀ।
ਆਹੋ, ਤੇ ਫਿਰ ਲਈ ਫਿਰਦੀ ਰਹੀ ਮੈਨੂੰ ਸਾਰੀ ਜਿਹੜੀ ਗੱਲ ਉੱਥੇ।
ਆਹੋ, ਤੇ ਹੁਣ ਇਹ ਨਾਲ ਗਏ ਆ ਤੇ ਹੁਣ ਉਹਨੂੰ ਸੁਣਾ ਕੇ ਉਹਦੇ ਕੰਨੀ ਚਾੜ ਕੇ ਹਟਿਓ ਵੀ ਮੈਂ ਤੇਰੇ ਨਾਲ ਗਿਆ ਵਾਂ।
ਨਹੀਂ ਯਾਰ, ਉਹਨੂੰ ਨਹੀਂ ਸੁਣਦਾ ਹੈਗਾ।
ਨਾ ਸੁਣਦਾ ਕਿੱਥੇ, ਉਹ ਤੇ ਬੋਲੀ ਹੋ ਗਈ ਆ, ਕੰਨਾਂ 'ਚ ਮਸ਼ੀਨਾਂ ਲੱਗਣ ਵਾਲੀਆਂ ਉਹਦੇ।
ਉਹ ਆਪਣਾ ਵਾਗਰੂ ਵਾਰੂ ਕਰਦੀ ਹੋਣੀ ਆ, ਆਪਣਾ ਬੈਠੀ ਹੋਣੀ ਆ।
ਆਹੋ, ਤੇ ਕੋਈ ਕੋਈ
ਤੇ ਤੂੰ ਤੂੰ ਫਿਰ ਰੁਪਿੰਦਰ ਨੂੰ ਪੁੱਛ ਜੇ ਹੈਗਾ ਕੋਈ ਪਲਾਨ ਤੇ ਠੀਕ ਆ, ਨਹੀਂ ਤੇ ਫਿਰ ਆਪਾਂ ਘਰ ਨੂੰ ਚੱਲੀਏ ਫਿਰ ਅੱਜ।
ਪਲਾਨ ਮੈਨੂੰ ਜਾਪਦਾ ਨਹੀਂ ਕੁਛ ਵੀ ਹੁੰਦਾ ਤੇ ਗੱਲਬਾਤ ਹੋ ਜਾਣੀ ਸੀ।
ਹੂੰ।
ਉਹ ਮੈਨੂੰ ਲੱਗਦਾ ਕੋਈ ਗੱਲਬਾਤ ਨਹੀਂ ਅਜੇ ਮਾਸੀ ਦੀ ਹੋਈ, ਆਪਾਂ ਚਲੇ ਚੱਲਦੇ ਆਂ।
ਆਹੋ, ਫਿਰ ਆਪਾਂ ਚੱਲ ਚੱਲੀਏ। ਮੰਮੀ ਵਿਚਾਰੀ ਨੂੰ ਇੱਥੇ ਬਿਠਾਇਆ ਵਿਚਾਰੀ ਨੂੰ।
ਮੈਂ ਤੇ ਸ਼ਬੀਲ ਦੇ ਬਹਾਨੇ ਹੀ ਆਖਣ ਡਈ ਹਾਂ, ਆਉਣਾ ਤੇ ਮੋਦਾ ਹੀ, ਮੰਮੀ ਨੂੰ ਆਖ ਛੱਡਾਂਗੇ ਵੀ ਆਹੋ ਲੱਗ ਗਈ, ਮੰਮੀ ਵੇਖਣ ਆਉਣ ਡਈ ਆ।
ਆਹੋ ਚੱਲ ਜਾਂ ਫਿਰ ਏਦਾਂ ਕਹਿ ਦਾਂਗੇ, ਮੰਮੀ ਨੇ ਕਹਿਣਾ ਹਾਂ ਲੱਗ ਗਈ ਆ। ਆ ਮੰਮੀ ਨੇ ਕਿਹੜਾ ਪੀਣ ਆਉਣਾ ਇੱਥੇ ਤੇ।
ਆਹੋ। ਆਹ ਮੰਮੀ, ਮੰਮੀ, ਮੰਮੀ ਇੱਥੇ ਅੰਦਰ ਹੀ।
ਮੰਮੀ ਕਿੱਥੇ ਗਏ?
ਮੰਮੀ ਉਰੇ ਆਇਓ ਜੇ। ਮੰਮੀ ਨਾਲ ਗੱਲ ਕਰ ਲੈਣੀ।
ਹਾਂਜੀ, ਦੱਸੋ ਜੀ।
ਆਏ ਮੰਮੀ ਬੈਠੋ।
ਆਹ ਕਰ ਲਓ ਕੁਰਸੀ ਇੱਧਰ। ਮੈਂ ਆਖਣ ਡਈ ਆਂ ਆਪਾਂ ਚੱਲੀਏ। ਆਹੋ, ਵੀ ਵੇਖਣੀ ਤੇ ਕੋਠੀ ਹੀ, ਬਹਾਨੇ ਨਾਲ ਹੀ ਮੈਂ ਆਈ ਸੀ। ਤੇ ਨਾਲੇ ਮੰਮੀ ਨੂੰ ਕੀ ਪਤਾ ਵਾ ਵੀ ਇਹਨਾਂ ਕੀ ਕੀਤਾ ਉੱਥੇ, ਕਿਹੜਾ ਕੰਮ ਕਰ ਕਿਹੜਾ ਨਹੀਂ। ਮੈਂ ਘਰੇ ਜਾ ਕੇ ਬੋਲ ਦੂੰ ਮੰਮੀ ਨੂੰ ਵੀ ਆਹੋ ਉਹਨੇ ਲਾ ਲਿਆ ਸੀ ਲੰਗਰ, ਲਾ ਲਈ ਸੀ ਛਬੀਲ, ਹੈ ਕਿ ਨਹੀਂ ਹੈ?
ਚਲੋ ਫਿਰ ਚੱਲੀਏ, ਹਿਸਾਬ ਕਿਤਾਬ।
ਆਹੋ, ਉਹਨਾਂ ਦਾ ਤੇ ਅਜੇ ਲੇਟ ਆ ਕੰਮ।
ਚੱਲ ਆਪੇ ਲੈ ਆਵਾਂਗੇ।
ਆਹੋ, ਉਹਨਾਂ ਦਾ ਹਿਸਾਬ ਤਾਂ ਲੇਟ ਹੈਗਾ, ਤੁਸੀਂ ਵੀ ਘਰੋਂ ਆਏ ਹੋ ਤੇ ਹੁਣ ਰਾ- ਰਾਤ ਤੁਸੀਂ ਰਹਿ ਲਿਆ ਇੱਥੇ ਤੇ ਹੁਣ ਆਪਾਂ ਚੱਲੀਏ ਘਰ ਨੂੰ, ਤੁਸੀਂ ਵੀ ਨਹੀਂ ਵੀ ਭੱਜੇ।
ਨਹੀਂ, ਗਰਮੀ ਚ ਉੱਪਰੇ ਥਾਂ ਨਹੀਂ ਰਹਿਣਾ ਬਹੁਤ ਔਖਾ।
ਔਖਾ ਵਾ।
ਗਰਮੀ ਬੜੀ ਆ।
ਔਖਾ ਤੇ ਹੈਗਾ ਵਾ, ਚੱਲ ਕੋਈ ਗੱਲ ਨਹੀਂ ਆ, ਤੇ ਹੁਣ ਚੱਲੀਏ ਫਿਰ।
ਹੋਰ ਕੀ, ਨਵੇਂ ਸੂਟ ਨਹੀਂ ਪਾਏ ਜਾਂਦੇ ਮੰਮੀ, ਬਹੁਤ ਗਰਮੀ ਆ।
ਆਪਣੇ ਨਾਲ।
ਆਹੋ, ਗਰਮੀ ਬੜੀ ਆ।
ਏਸੀ ਹੁਣ ਰਾਤ ਨੂੰ ਲੱਗਦਾ, ਦੁਪਹਿਰੇ ਲੱਗਦਾ, ਬਾਹਰ ਵੀ ਨਿਕਲਣ ਨੂੰ ਜੀ ਕਰਦਾ ਰਸੋਈ।
ਓਦਾਂ ਗੁਰਮੀਤ ਤੇਰੀ ਕੋਠੀ ਬੜੀ ਸੋਹਣੀ ਮੈਨੂੰ ਵੀ ਬੜੀ ਪਸੰਦ।
ਆਹੋ, ਨਹੀਂ ਮੰਮੀ ਹੈ ਬਹੁਤ ਵਧੀਆ, ਮੇਰਾ ਤੇ ਆਪ ਮਨ ਖੁਸ਼ ਹੋ ਗਿਆ ਵੇਖ ਕੇ।
ਸਾਫ਼ ਸਫਾਈ ਹੋ ਗਈ ਤੇ ਹੋਰ ਚਮਕਣ ਲੱਗ।
ਆਹੋ, ਤੇ ਵੇਖ ਲਓ ਹੁਣ ਤੁਸੀਂ ਚੰਗਾ ਘਰ ਜਾ ਕੇ ਗੱਲਬਾਤ ਕਰਿਓ ਤੇ ਕੋਈ ਗੱਲ ਨਹੀਂ, ਥੋੜੇ ਦਿਨਾਂ ਤੱਕ ਮੰਮੀ ਇੱਥੇ ਆ ਜਾਓ, ਬੂਹਾ ਖੁੱਲਦਾ ਰਹੇ। ਵੇਖਿਆ ਕਿੰਨਾ ਘੱਟਾ ਘੁੱਟਾ, ਸ਼ੁਕਰ ਆ ਕਿਤੇ ਲਾਈਟ ਆ ਗਈ।
ਆਹੋ ਲੈ ਲਾਈਟ ਆ ਗਈ ਚੱਲ।
ਇੱਥੇ ਤੇ ਅੰਦਰੋਂ ਅੰਦਰ ਹੀ ਆ, ਪਿੰਡਾਂ 'ਚ ਤੇ ਇਹ ਆ ਵੀ ਚੱਲ ਬੰਦਾ ਕਿਤੇ ਰੁੱਖ ਥੱਲੇ ਜਾ ਕੇ ਬਹਿ ਜਾਂਦਾ, ਇੱਥੇ ਤੇ ਬਸ ਅੰਦਰੇ ਹੀ ਵੜ ਜਾਓ, ਅੰਦਰੋਂ ਅੰਦਰ
ਹਾਂ,
ਉਹ ਨਹੀਂ ਅੰਦਰੇ
ਬਾਹਰ।
ਉਹ ਤੇ
ਤੇ ਵੜ ਜਾਓ, ਚੱਲ ਕੋਈ ਗੱਲ ਨਹੀਂ ਹੈਗਾ। ਠੀਕ ਹੈ,
ਉਹ ਤੇ ਹੈ ਵਾ, ਤੇ ਚੱਲ ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ।
ਚੱਲ ਤੁਸੀਂ ਬਾਹੋ ਤੇ ਮੈਂ ਵੇਖਾਂ ਭਲਾ।
ਸਾਬੀ ਆ ਮੰਜੇ ਨੂੰ ਛੱਡ ਦੇ ਕਿ ਮੰਜਾ ਸ- ਛਿਲੇ ਵਾਲਾ ਵਾ, ਇਹਨੂੰ ਛੱਡਣਾ ਹੀ ਨਹੀਂ ਆ।
ਫੜ ਕੇ ਰੱਖਿਆ ਮੈਂ ਇਹਨੂੰ।
ਤੇ ਫੜ ਕੇ ਰੱਖਿਆ ਕਦੋਂ ਦੀਆਂ ਲੰਮੀਆਂ ਤਾਣੀਆਂ, ਉੱਠਣ ਦਾ ਨਾਂ ਹੀ ਨਹੀਂ ਲੈਣ ਡਿਆ। ਕੰਮ ਧੰਦਾ ਕੋਈ ਵੇਖਣਾ ਨਹੀਂ ਜਾ ਕੇ।
ਮੇਰੇ ਕੋ ਨਹੀਂ ਹੁੰਦਾ ਹੁੰਦਾ ਜਿੰਨਾ ਕਰਤਾ ਕਰਤਾ ਬੜਾ ਵਾ। ਡਏ ਆ ਨਾ ਬੰਦੇ ਕਰਨੇ ਹੀ ਡਏ ਆ, ਨਾਲੇ ਜਦੋਂ ਵੀਰ ਆ ਜਾਊਗਾ ਤੇ ਨਾਲ ਕਰਵਾ ਲੂਗਾ।
ਇਹ ਕਿੱਦਾਂ ਦਾ ਅਹਿਸਾਨ ਵਾ? ਵੀਰ ਆ ਜਾਊਗਾ ਕਰਾ ਲੂਗਾ। ਪਹਿਲਾਂ ਇਹ ਦੱਸ, ਬੰਦੇ ਏਦਾਂ ਕਰ ਲੈਂਦੇ ਆ ਜਿੰਨਾ ਚਿਰ ਲਾਗੇ ਨਾ ਹੋਈਏ?
ਕਰਨ ਹੀ ਡਏ ਆ, ਵੀਰ ਨੇ ਲਾਏ ਆ, ਕੋਈ ਨੀ ਉਹਨੇ ਲਿਆ ਕੇ ਲੱਭ ਕੇ ਲਾਏ ਆ। ਨਾਲੇ ਤੇ ਬੰਦੇ ਤੇ ਜਿਹੜੇ ਮੈਂ ਲੱਭ ਕੇ ਲਾਉਣੇ ਤੇ ਮੈਂ ਉਹਨਾਂ ਨਾਲ ਕਰਵਾ ਦਿੰਦਾ, ਉਹਨੇ ਲਾਏ ਆ ਹੁਣ, ਨਾਲੇ ਵਧੀਆ ਵਾ, ਨਾਲ ਕਰਵਾਊਗਾ ਜਾ ਕੇ, ਚੰਗੀ ਗੱਲ ਆ।
ਇਹ ਕੀ ਸ਼ਰੀਕੇ ਬਾਜ਼ੀਆਂ ਕਰਦਾ ਤੂੰ?
ਆਪ ਸ਼ਰੀਕੇ ਬਾਜ਼ੀਆਂ ਏਦਾਂ ਹੀ ਚੱਲਣਗੀਆਂ, ਆਪ ਤੇ ਤੋਰੇ ਫੇਰੇ ਤੇ ਰਹਿੰਦਾ, ਸਾਰਾ ਕੰਮ ਮੇਰੇ ਸਿਰ ਤੇ ਹੀ।
ਵੇ ਮੇਰੀ ਗੱਲ ਸੁਣ, ਬੁੱਢੀਆਂ ਸ਼ਰੀਕੇ ਕਰਦੀਆਂ ਵੇਖੀਆਂ ਸੀ, ਬੰਦੇ ਨਹੀਂ ਕਦੀ ਸ਼ਰੀਕੇ ਕਰਦੇ, ਤੂੰ ਤੇ ਪੂਰਾ ਸ਼ਰੀਕਾ ਕਰਨ ਡਿਆ ਵਾ।
ਕੋਈ ਨੀ, ਸਾਡੇ ਘਰ ਚੱਲਦਾ ਵਾ।
ਇਹ ਕਦੋਂ ਦਾ ਚੱਲਣ ਡਿਆ ਪਿਆ ਤੁਹਾਡੇ ਘਰ?
ਜਦੋਂ ਦਾ ਵੀ ਚੱਲਣ ਲੱਗ ਪਿਆ। ਐਵੇਂ ਮੰਮੀ ਨਾ ਕਰੋ, ਰੌਲੀ ਨਾ ਪਾਓ, ਜਾਓ ਤੁਸੀਂ ਵੇਖ ਆਓ ਜਾ ਕੇ ਪੈਲੀਆਂ 'ਚ, ਚੱਲ ਜਾਓ ਤੁਰ ਕੇ।
ਅੱਛਾ, ਦੋ ਪੁੱਤ ਹੋਣ ਕੋਠੇ ਜਿੱਡੇ ਤੇ ਮਾਂ ਬੰਬੀ ਤੇ ਜਾਵੇ ਹਨਾ, ਅਕਲ ਤੇ ਨਹੀਂ ਆਉਂਦੀ ਤੈਨੂੰ ਗੱਲ ਕਰਦੇ ਨੂੰ?
ਤੇ ਫਿਰ ਪੁੱਤ ਤੇ ਕਦੀ ਕਿਤੇ ਕਦੀ ਕਿਤੇ, ਉਹਦੀ ਤਾਂ ਅੱਡੀ ਨੀ ਥੱਲੇ ਲੱਗਦੀ ਹੈਂ, ਉਹ ਤੇ ਭੱਜਾ ਫਿਰਦਾ, ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਜਾਂਦਾ ਕਿੱਧਰੋਂ ਆਉਂਦਾ।
ਸਾਬੀ ਕਿਉਂ ਤੇਰੀ ਹਵਾ ਵਿਕੜੀ ਇੰਨੀ?
ਕੋਈ ਨੀ
ਕਿਸੇ ਦੇ ਮਗਰ ਨਹੀਂ ਉਹ ਲੱਗੀਦਾ, ਆਪਣਾ ਘਰ ਜਾੜੀਦਾ ਹੀ ਆ, ਮਗਰ ਲੱਗੇਗਾ ਤੇ ਚਾ ਘਰ ਹੀ ਜਾੜੇਗਾ, ਕੁਛ ਪੱਲੇ ਨਹੀਂ ਪੈਣਾ।
ਕੋਈ ਨੀ, ਘਰ ਜੜੇਗਾ, ਉੱਜੜਦਾ ਤੇ ਉੱਜੜਦਾ ਰਵੇ। ਹਾਂ, ਘਰ ਨਹੀਂ ਜੜੂੰਗਾ ਆਪਣਾ, ਅੱਡ ਬਾਹਰ ਹੋਊਂਗਾ, ਹੋਰ ਸੁੱਖ ਦੀ ਰੋਟੀ ਤੇ ਖਾ ਸਕੂੰਗਾ, ਨਹੀਂ ਤੇ ਬਸ ਇਹਨੂੰ ਮੇਰਾ ਕੰਮ ਕੀਤਾ ਹੀ ਨਹੀਂ ਪਸੰਦ ਆਉਂਦਾ, ਇੱਧਰੋਂ ਆਉਂਦਾ ਤੂੰ ਉਹ ਕਰ ਲਾ, ਉੱਧਰੋਂ ਆਉਂਦਾ ਉਹ ਕਰ ਲਾ, ਮੇਰਾ ਇਹਨੇ ਨਿੰਦਣਾ ਹੀ ਹੁੰਦਾ ਕੰਮ ਜੋ ਵੀ ਕੀਤਾ ਹੋਵੇ। ਸਹੀ ਆ, ਨਾਲੇ ਮੈਨੂੰ ਮੇਰਾ ਹਿਸਾਬ ਕਿਤਾਬ ਵੱਖਰਾ ਰਹੂਗਾ, ਸਾਡੀ ਪੈਲੀ ਅਲੱਗ, ਘਰ ਅਲੱਗ, ਨਜ਼ਾਰੇ ਨਾਲ ਆਪਣੀ ਮਰਜ਼ੀ ਦਾ ਬੰਦਾ ਕੰਮ ਕਰਦਾ, ਐਵੇਂ ਥੱਲੇ ਲੱਗ ਲੱਗ ਰਹੋ ਇਹਦੇ।
ਦੀਦੀ
ਤੁਰੀਏ ਮੰਮੀ। ਹਾਂਜੀ
ਆ ਜਾਓ ਅੰਦਰ, ਤੁਸੀਂ ਬਾਹਰ ਬੈਠੇ ਹੋ।
ਯਾਰ ਇੱਥੇ ਹੀ ਆ ਜਾ, ਇੱਥੇ ਵਾਹਵਾ ਠੰਡਾ, ਅਸੀਂ ਨੀ ਹੁਣ ਅੰਦਰ ਆਉਣਾ।
ਨਹੀਂ ਅੰਦਰ ਨਹੀਂ ਹੁਣ ਕੋਲ ਕਰਾਉਣਾ, ਗੋਡੇ ਗੋਡੇ ਗਰਮੀ ਨਹੀਂ।
ਆ ਜਾਓ, ਮੈਂ ਅੰਬ ਕੱਟੇ ਨੇ,
ਸਬਜ਼ੀ ਤੇਰੀ ਛਿੱਲਤੀ, ਲੂਣ ਲਾਤਾ, ਰੱਖਤੀ ਧੁੱਪੇ, ਹੁਣ ਅਸੀਂ ਘਰਾਂ ਅੰਦਰ ਹੀ।
ਮੈਂ ਅੰਬ ਕੱਟ ਕੇ ਅੰਦਰ ਬੈਠੀ ਆ ਵੀ ਆ ਜਾਓ ਅੰਦਰ ਬਹਿ ਕੇ ਖਾਓ, ਇੰਨੀ ਗਰਮੀ 'ਚ ਤੁਸੀਂ ਬਾਹਰ ਆ ਕੇ ਬਹਿ ਰਹੇ ਹੋ।
ਤੇਰੀ ਤੇ ਉਹ ਗੱਲ ਆ, ਤੁਸੀਂ ਅੰਬ ਖਾਣੇ ਤੇ ਇੱਥੇ ਲੈ ਆਇਓ, ਇੱਥੇ ਹੀ ਅੰਬ ਖਾ ਲੈ।
ਆ ਲਓ ਫੜੋ ਮੰਮੀ।
ਅਸੀਂ ਘਰ ਨੂੰ
ਅੱਛਾ, ਹੁਣ ਤੇਰਾ ਇਰਾਦਾ ਅੰਬ ਖਵਾਲਾ ਹੈ।
ਕੀ ਘਰ ਨੂੰ
ਘਰ ਨੂੰ ਚੱਲ ਗਏ ਹੁਣ।
ਕਿਉਂ ਸ਼ਬੀਲ ਕਹਿੰਦਾ
ਸ਼ਬੀਲ
ਵੇਲਾ ਨਾਲੇ ਸਾਨੂੰ ਸੱਦ ਲਿਆ ਤੇ ਨਾਲੇ ਸਾਨੂੰ ਮਖੌਲ ਕਰ।
ਸ਼ਬੀਲ ਤੂੰ ਇੰਨੀ ਪਿਆਲਤੀ ਵੀ ਉੱਤੋਂ ਹੁਣ ਅੰਬ ਖਵਾਲਣ ਡਈ ਆਂ।
ਨਹੀਂ, ਕੱਲ ਨੂੰ ਲਾ ਲੈਣੀ ਹੈ ਛਬੀਲ।
ਹੁਣ ਤੇਰੀ ਕੱਲ ਲੱਗਦੀ ਰਹੂਗੀ, ਮੈਂ ਨੀ ਭੈਣ ਰੁਕਣਾ, ਮੈਂ ਘਰੋਂ ਡਾਂਗਾ ਨੀ ਖਾਣੀਆਂ।
ਮੇਰੀ ਗੱਲ ਸੁਣੋ, ਜੇ ਕੱਲ ਪ੍ਰੋਗਰਾਮ ਬਣ ਗਿਆ ਤੇ ਫੇਰ ਮੈਂ ਤੁਹਾਨੂੰ ਰਾਤ ਨੂੰ ਫੋਨ ਕਰਾਂਗੀ, ਫੇਰ ਆਓਗੇ?
ਤੂੰ ਸਾਨੂੰ ਬਹਾਨੇ ਹੀ ਮਰਵਾਉਂਦੀ ਰਹੇਂਗੀ ਘਰ।
ਜੇ
ਮੈਨ ਮੈਂ ਇਹ ਆ ਵੀ ਉਹ ਬਾਅਦ ਚ ਦੀ ਬਾਅਦ ਚ ਹੁਣ ਵੇਖ ਜਾਓ, ਕੱਲ ਦਾ ਵੀ ਤੁਹਾਡਾ ਕੀ ਪਤਾ, ਸੱਸ ਤੇਰੀ ਨੇ ਤਾਂ ਨਾਂ ਨੀ ਲਿਆ ਕਿਸੇ ਗੱਲ ਦਾ।
ਨਹੀਂ, ਉਹ ਮੁੰਡੇ ਨੇ ਜਿਹਨੇ ਨਾਲ ਹੋ ਕੇ ਕੰਮ ਕਰਵਾਉਣਾ, ਉਹ ਆਂਦਾ ਨਾ ਮੈਂ ਸ਼ਾਮ ਨੂੰ ਆਣ ਕੇ ਦੱਸਦਾ ਵਾ, ਤੇ ਫੇਰ ਹੀ ਮੰਮੀ ਦੱਸਣਗੇ। ਹੁਣ ਉਹਨਾਂ ਦੋਵਾਂ ਤਿੰਨਾਂ ਜਾਣਿਆਂ ਨੇ ਤੇ ਸਾਰਾ ਦਿਨ ਛਬੀਲ ਤੇ ਖਲੋਣਾ ਜੇ।
ਤੂੰ ਨਾ ਏਦਾਂ ਕਰੀ ਵੀ ਛਬੀਲ ਜਦੋਂ ਲੱਗ ਜੂ ਨਾ, ਬਾਬਾ ਅਰਦਾਸ ਕਰ ਦੂਗਾ, ਤੂੰ ਸਾਨੂੰ ਫੇਰ ਫੋਨ ਕਰੀ।
ਹਾਂਜੀ ਹਾਂਜੀ ਹਾਂਜੀ
ਹੁਣ ਅਸੀਂ ਫੇਰ ਆਉਣਾ ਈ, ਰੋਜ਼ ਏਦਾਂ ਆਉਂਦੇ ਚੰਗੇ ਨਹੀਂ ਲੱਗਦੇ।
ਹਾਂਜੀ, ਉਹ ਤੇ ਗੱਲ ਠੀਕ ਆ ਮੰਮੀ, ਮੈਂ ਖਾ ਲੈਨੀ ਆ।
ਤੇ ਤੂੰ ਵੀ ਖਾ ਲਾ ਕੇ ਖਾਣਾ ਰੱਖਿਆ ਈ ਓ।
ਆਹੋ।
ਤੇ ਤੁਸੀਂ
ਨਹੀਂ, ਮੈਂ ਵੀ ਖਾਂਦੀ ਆ, ਤੂੰ ਤੇ ਖਾ ਲਾ।
ਅਸੀਂ ਹੁਣ ਜਾਣਾ ਵਾ।
ਹੁਣ ਜੇ ਇਹਦੀ ਫੜ ਲਈ ਆ, ਸਵੇਰੇ ਸੁੱਖ ਤੇ ਚੱਲ ਜਿਓ, ਕਿੰਨੀ ਧੁੱਪ ਵਾ ਹੁਣ।
ਨਾ ਭੈਣਾ, ਹੁਣ ਮੈਂ ਜਾ ਕੇ ਸੱਸ ਆਪਣੀ ਨੂੰ ਆਖ ਦੇਣਾ ਵੀ ਭੈਣ ਮੇਰੀ ਨੇ ਲੰਗਰ ਲਾਤਾ, ਛਬੀਲ ਲਾਤੀ, ਪੂਰੇ ਸ਼ਹਿਰ 'ਚ ਹੀ ਲਾਤਾ।
ਉਹਨਾਂ ਨੇ ਕਹਿਣਾ ਆਪ ਤੁਸੀਂ ਕੁਛ ਲੈ ਕੇ ਨਹੀਂ ਆਏ ਦਾਲ ਸਬਜ਼ੀ।
ਬਹੁਤਾ ਹਨੇਰਾ ਨਹੀਂ ਕਰਨਾ ਤੇ ਚੱਲੀਏ, ਤੁਸੀਂ ਉੱਥੋਂ ਪਰਾਂ ਨੂੰ ਹੋ ਜਿਓ, ਆਪਾਂ ਗਾਂਹ ਚੱਲ ਜਾਂਗੇ।
ਚਲੋ ਆਹ ਤੇ ਹੋਰ ਚੱਲੀਏ ਤੇ ਹੁਣ।
ਆਹੋ।
ਹੁਣ ਫਿਰ ਜਾਣਾ ਹੀ ਆ।
ਹੈ ਨੀ ਜਾਣਾ ਵਾ, ਪਰ ਤੇਰੀ ਸੱਸ ਨਹੀਂ ਬਹਿੰਦੀ ਕੱਲ ਦੀ ਆਪਣੇ ਕੋਲ, ਅੱਗੇ ਤੇ ਬੜਾ ਸੋਹਣਾ ਪਿਆਰ ਨਾਲ ਬੋਲਦੀ ਬਹਿੰਦੀ ਹੁੰਦੀ ਸੀ।
ਹੈਂ ਨਹੀਂ ਓਦਾਂ ਹੀ ਦੀਦੀ ਕੱਲ ਉਧਰ ਵੀ ਗਏ ਨਾ, ਫਿਰ ਭਾਜੀ ਨਾਲ ਥੱਕ ਗਏ ਆ
ਥੱਕ ਤੇ ਗਰਮੀ 'ਚ ਬੰਦਾ ਜਾਂਦਾ ਹੀ ਆ, ਪਰ ਜ਼ਿਆਦਾ ਨਹੀਂ ਮੈਨੂੰ ਲੱਗਦਾ ਕਰਦੇ ਹੁਣ।
ਹਨਾ।
ਨਹੀਂ ਰੁਪਿੰਦਰੇ, ਮੈਨੂੰ ਜਾਪਦਾ ਥੋੜੀ ਜਿਹੀ ਨਾ ਵੱਟੀ ਘੁੱਟੀ ਜਿਹੀ ਆ, ਹੋਰ ਹਿਸਾਬ ਦਾ ਵਾ ਕੰਮ।
ਆਹੋ, ਏਦਾਂ ਲੱਗ ਲੱਗਦਾ ਵਾ।
ਉਹ ਰਾਤੀ ਮੈਨੂੰ ਕਹਿਣ ਡੇ ਸੀ ਵੀ ਕੋਠੀ ਕੀ ਕੋਠੀ ਦੀ ਕੀ ਗੱਲ ਕਰਨ ਡੇ ਸੀ, ਤੇ ਫਿਰ ਮੈਂ ਦੱਸਿਆ ਤੇ ਮੰਮੀ ਕਹਿੰਦੇ ਸੀ ਕਿ ਵੀ ਉਹ ਆਪਣੇ ਨਾਂ ਕਰਾਉਂਦੇ, ਉਹਨਾਂ ਦੇ ਨਾਂ ਅੱਗੇ ਬੜੀ ਜਾਇਦਾਦ ਸੀ, ਉਹਨਾਂ ਕਿਉਂ ਨਹੀਂ ਕਰਵਾਈ, ਜਾਂ ਤੇਰੇ ਭਰਾ ਦੇ ਨਾਂ ਕਰਵਾਉਂਦੇ ਜਾਂ ਤੁਹਾਡੀ ਮੰਮੀ ਦੇ ਨਾਂ ਤੁਹਾਡੇ ਵੱਲੋਂ ਕਰਵਾ ਦਿੰਦੇ।
ਹੂੰ ਹੂੰ।
ਆਹੋ, ਕੋਈ ਨਾ ਕੋਈ ਖੁੰਦਕ ਤੇ ਹੈਗੀ ਆ ਨਾ ਜਿਹੜੀ ਉਹ ਆਵਾਜ਼ਾਰ ਆ।
ਤੇ ਮੈਂ ਕਿਹਾ ਕਿ ਮੰਮੀ ਕੋਈ ਗੱਲ ਨਹੀਂ, ਥੋੜੇ ਚਿਰ ਦੀ ਗੱਲ, ਉਹਨਾਂ ਨੇ ਆ ਜਾਣਾ ਵਾ ਤੇ ਫਿਰ ਉਹਨਾਂ ਦੇ ਨਾਂ ਤੇ ਇਸ ਗੱਲੋਂ ਕਹਿਣ ਡੇ ਸੀ।
ਨਹੀਂ ਤੇ ਉਸ ਤਰ੍ਹਾਂ ਮੇਰੀ ਗੱਲ ਸੁਣ ਵੀ ਤੂੰ ਮੇਰੀ ਭੈਣ, ਠੀਕ ਸਾਡੀ ਕੋਠੀ ਤੇਰੇ ਨਾਂ ਕਰਾਈ, ਉਸ ਤਰ੍ਹਾਂ ਤੇਰੀ ਸੱਸ ਨੂੰ ਇਹੋ ਜਿਹੀ ਤਕਲੀਫ ਵੀ ਕਾਹਦੀ ਹੈ ਨਾ?
ਹਾਂਜੀ ਹਾਂਜੀ। ਪਤਾ ਨਹੀਂ, ਉਹੀ ਤੇ ਮੈਂ ਸੋਚਣ ਡਈ ਸੀ ਰਾਤੀ ਵੀ ਮੈਨੂੰ ਇਹੋ ਪੁੱਛਣ ਡੇ ਵੀ ਤੁਸੀਂ ਕੋਠੀ ਕੋਠੀ ਕਰਨ ਡੇ ਹੋ, ਕਿਉਂਕਿ ਮੰਮੀ ਵੀ ਜਾਣਦੇ ਆ ਨਾ ਉਹਨਾਂ ਨੂੰ, ਉਧਰੋਂ ਪਤਾ ਲੱਗਾ ਨਾ ਮੰਮੀ ਨੂੰ ਵੀ ਜਿੱਦਾਂ ਸਾਡੇ ਵੱਲੋਂ ਕਿ ਤੁਸੀਂ ਖਰੀਦੀ ਆ।
ਅੱਛਾ ਅੱਛਾ, ਓਦਾਂ ਹੀ ਮੈਨੂੰ ਜ਼ਿਆਦਾ ਜੈਲਸੀ ਜੀ ਜ਼ਿਆਦਾ ਕਰਦੀ ਵੀ ਭੈਣ ਭਰਾਵਾਂ 'ਚ ਪਿਆਰ ਜਿਵੇਂ ਹੋਵੇ ਜ਼ਿਆਦਾ ਤੇ ਨਹੀਂ ਜਰਦੀਆਂ।
ਪਤਾ ਨੀ ਦੀਦੀ ਹੁਣ ਕੀ ਗੱਲ ਵਾ। ਆਹੋ, ਇਹ ਵੀ ਹੋ ਸਕਦਾ।
ਹੈ ਕਿ ਨਹੀਂ ਹੈ ਹਨਾ?
ਮੰਮੀ ਨੂੰ ਤੇ ਫਿਰ ਮੰਮੀ ਜੀ ਮੈਂ ਉਸੇ ਵੇਲੇ ਜਵਾਬ ਨਹੀਂ ਨਾ ਦਿੱਤਾ, ਮੈਂ ਚੰਗੇ ਨਹੀਂ ਲੱਗੀਦਾ।
ਅੱਛਾ।
ਤੇ ਜਿਹੜੇ ਕੱਲ ਉੱਥੇ ਦੀਦੀ ਨਹੀਂ ਆਏ ਗਵਾਂਢ, ਜਿਨ੍ਹਾਂ ਨੂੰ ਮੈਂ ਦੀਦੀ ਨੂੰ ਮਿਲਾਉਣ ਦੀ ਕਿ ਮੇਰੀ ਭੈਣ ਵਾ, ਉਹ ਵੀ ਮੰਮੀ ਦੇ ਕੋਈ ਰਿਸ਼ਤੇਦਾਰ ਹੋਈ ਆ ਦੂਰੋਂ ਨੇੜਿਓਂ।
ਆਹੋ ਆਹੋ। ਤੇ ਫਿਰ ਭਾਵੇਂ ਉਹਨਾਂ ਹੀ ਗੱਲ ਕੀਤੀ ਆ।
ਉਹਨਾਂ ਨੇ ਦੱਸਿਆ ਨਾ, ਉਹਨਾਂ ਨੇ ਵਧਾਈ ਦਿੱਤੀ, ਉਹਨਾਂ ਨੇ ਮੰਮੀ ਨੂੰ ਵਧਾਈ ਦਿੱਤੀ ਨਾ ਵੀ ਤੁਸੀਂ ਕੋਠੀ ਲਈ, ਤੇ ਭੈਣ ਜੀ ਸਾਨੂੰ ਦੱਸਿਆ ਹੀ ਨਹੀਂ।
ਹੈ ਨੀ ਉਸ ਤਰ੍ਹਾਂ। ਹੂੰ। ਅੱਛਾ।
ਆਹੋ, ਮੰਮੀ ਨੂੰ ਤਾਂ ਪਤਾ ਲੱਗਾ। ਓਦਾਂ ਮੰਮੀ ਨੂੰ ਇਹ ਤੇ ਪਤਾ ਸੀ ਮੰਮੀ ਨੂੰ ਵੀ ਘਰ ਖਰੀਦਣਾ ਵਾ, ਪਰ ਇਹ ਨਹੀਂ ਸੀ ਨਾ ਪਤਾ ਮੈਨੂੰ ਤੁਸੀਂ ਖਰੀਦਣਾ ਕਿ ਮੈਂ ਖਰੀਦਣਾ।
ਤੇਰੇ ਨਾਂ ਹੋਣਾ।
ਹਾਂ, ਇਹ ਗੱਲ ਦਾ ਨਹੀਂ ਨਾ ਮੰਮੀ ਨੂੰ ਪਤਾ।
ਹੂੰ ਹੂੰ।
ਆਹੋ, ਤਾਈਓ ਸਾਈਡ ਸਾਈਡ ਦੀ ਆ, ਬੰਦੇ ਨੂੰ ਫਰਕ ਪੈਂਦਾ।
ਹਾਂ, ਤੇ ਮੰਮੀ ਨੂੰ ਇਹ ਹੋਣਾ ਨਾ ਕਿ ਮੈਨੂੰ ਦੱਸਿਆ ਨਹੀਂ, ਹੁੰਦਾ ਹੀ ਆ ਸਿਆਣੇ ਬੰਦੇ ਨੂੰ ਘਰ ਵਿੱਚ
ਆਹੋ। ਹੁਣ ਆਪਾਂ ਇਹ ਗੱਲਾਂ ਕਰ ਲਾਂਗੇ ਫੋਨਾਂ ਤੇ।
ਹਨਾ।
ਮੈਂ ਮਨੀ ਨੂੰ ਆਨੀ ਆ ਤੇ ਤੇਰੀ ਸੱਸ ਨੂੰ ਮਿਲ ਲਈਏ ਤੇ ਚੱਲੀਏ ਘਰ।
ਚੱਲ ਜਾਣਾ ਫਿਰ ਅੱਜ।
ਹੋਰ ਕੀ, ਚੱਲੀਏ, ਮੇਰਾ ਦਿਲ ਜਿਹਾ ਨਹੀਂ ਲੱਗਣ ਡਿਆ।
ਨੀ ਭੈਣੇ ਜਾਣਦੇ ਸਾਨੂੰ, ਤੂੰ ਨੀ ਰੱਜਣਾ ਸਾਨੂੰ ਰੱਖ ਕੇ।
ਮੈਨੂੰ ਘਰ ਦਾ ਡਰ ਆਈ ਜਾਂਦਾ, ਜਾਂ ਤੇ ਇੱਕ ਕੰਮ ਹੋ ਜੇ ਨਾ ਬੰਦਾ ਉਹ ਚ ਰੁੱਝਾ ਹੋਵੇ ਤੇ ਵੱਖਰੀ ਗੱਲ ਆ, ਕੱਲ ਦੇ ਸ਼ਦਾਈਆਂ ਵਾਂਗੂ ਬੈਠੇ ਆ।
ਚਲੋ ਠੀਕ ਆ ਫਿਰ, ਮੈਂ ਰੋਕਦੀ ਨੀ ਹਨਾ। ਚਲੋ ਫਿਰ ਮੈਂ ਤੁਹਾਨੂੰ ਰੋਕਦੀ ਨੀ ਤੇ ਤੁਸੀਂ ਆ ਜਾਓ, ਮੰਮੀ ਨੂੰ ਮਿਲ ਲਓ, ਫਿਰ ਮੰਮੀ ਨੇ ਕਹਿਣਾ ਏਦਾਂ ਹੀ ਬਾਹਰੋਂ ਚੱਲ ਗਏ ਨੇ ਹਨਾ।
ਤੂੰ ਨੀ ਰੱਜਣਾ। ਅਸੀਂ ਤੇ ਚੱਲੀਏ, ਚਲੋ ਚੱਲੀਏ।